ਤੁਸੀਂ ਆਪਣੇ ਪਾਰਟਨਰ ਨੂੰ ਸਪਾਂਸਰ ਕਿਵੇਂ ਕਰ ਸਕਦੇ ਹੋ? ਕੱਲਾ ਵਿਆਹ ਕਰਾਉਣਾ ਇੱਕੋ ਕੋਈ ਤਰੀਕਾ ਨਹੀਂ ਹੈਗਾ ਆਪਣੇ ਪਾਰਟਨਰ ਨੂੰ ਸਪਾਂਸਰ ਕਰਨ ਦੇ ਲਈ। ਤੁਹਾਨੂੰ ਕਾਮਨ ਲਾਅ ਸਪਾਂਸਰਸ਼ਿਪ ਦੇ ਵੱਲ ਕੰਸੀਡਰ ਕਰਨਾ ਚਾਹੀਦਾ ਹੈਗਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਤੁਹਾਨੂੰ ਸ਼ੋਅ ਕਰਨਾ ਪਏਗਾ ਕਿ ਤੁਸੀਂ ਇੱਕ ਕਾਮਨ ਲਾਅ ਕਪਲ ਹੋ ਤੇ ਤੁਸੀਂ ਐਜ਼ ਅ ਕਾਮਨ ਲਾਅ ਤੇ ਮੈਰਿਡ ਕਪਲ ਵਾਂਗੂ ਨਾਲ ਤੇ ਇਕੱਠੇ ਰਹਿੰਦੇ ਹੋ। ਇਹਦੇ ਵਿੱਚ ਤੁਹਾਨੂੰ ਮਿਨੀਮਮ ਇੱਕ ਸਾਲ ਦੇ ਲਈ ਇਕੱਠੇ ਰਹਿਣਾ ਪੈਣਾ ਹੈਗਾ। ਤਾਂ ਇਸ ਤੋਂ ਬਾਅਦ ਤੁਹਾਨੂੰ ਜਿਹੜਾ ਆਪਣਾ ਧਿਆਨ ਹੈਗਾ, ਉਹ ਆਪਣੇ ਡਾਕੂਮੈਂਟਸ ਦੇ ਵੱਲ ਕਰਨਾ ਪਏਗਾ। ਤੁਹਾਨੂੰ ਇਹੋ ਜਿਹੇ ਡਾਕੂਮੈਂਟਸ ਸ਼ੋਅ ਕਰਨੇ ਪੈਣੇ ਹੈ ਜਿਹਦੇ ਵਿੱਚ ਤੁਹਾਡੇ ਦੋਵਾਂ ਦਾ ਐਡਰੈਸ ਸੇਮ ਲਿਖਿਆ ਹੋਇਆ ਹੈਗਾ। ਤੁਹਾਡੇ ਇਹੋ ਜਿਹੇ ਡਾਕੂਮੈਂਟ ਜਿਹੜੇ ਸ਼ੋਅ ਕਰਦੇ ਹੈ ਕਿ ਤੁਸੀਂ ਦੋਵੇਂ ਇਕੱਠੇ ਰਹਿੰਦੇ ਹੋ, ਜਿਵੇਂ ਕਿ ਤੁਹਾਡੇ ਲੀਜ਼ ਐਗਰੀਮੈਂਟਸ ਹੋ ਗਏ, ਤੁਹਾਡੇ ਯੂਟਿਲਿਟੀ ਬਿੱਲਸ ਹੋ ਗਏ, ਤੁਹਾਡੀਆਂ ਬੈਂਕ ਸਟੇਟਮੈਂਟਸ ਹੋ ਗਈਆਂ, ਤੁਹਾਡੇ ਸੈੱਲਫੋਨ ਦੇ ਬਿੱਲ ਹੋ ਗਏ, ਤੁਹਾਡੇ Amazon ਦੇ ਆਰਡਰਸ ਹੋ ਗਏ, ਜਾਂ ਫਿਰ ਕੋਈ ਵੀ ਹੋਰ ਇਹੋ ਜਿਹਾ ਡਾਕੂਮੈਂਟ ਜਿਹੜਾ ਪ੍ਰੂਫ ਕਰਦਾ ਹੈ ਕਿ ਤੁਸੀਂ ਦੋਵੋਂ ਇਕੱਠੇ ਰਹਿੰਦੇ ਹੋ। ਇੱਕ ਵਾਰ ਜਦੋਂ ਤੁਸੀਂ ਦੋਨੋਂ ਨੇ ਪ੍ਰੂਫ ਕਰਤਾ ਕਿ ਤੁਸੀਂ ਇਕੱਠੇ ਰਹਿੰਦੇ ਹੋ, ਤਾਂ ਤੁਸ- ਤੁਹਾਨੂੰ ਆਪਣਾ ਧਿਆਨ ਆਪਣੇ ਰਿਲੇਸ਼ਨਸ਼ਿਪ ਦੇ ਵੱਲ ਟਰਨ ਕਰਨਾ ਚਾਹੀਦਾ ਹੈ। ਤੁਹਾਨੂੰ ਆਪਣਾ ਇੱਕ ਜੈਨੂਇਨ ਰਿਲੇਸ਼ਨਸ਼ਿਪ ਸ਼ੋਅ ਕਰਨਾ ਪੈਣਾ ਹੈਗਾ। ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਪਰਸਨਲ ਸਟੇਟਮੈਂਟਸ ਹੋ ਗਈਆਂ, ਤੁਹਾਡੇ ਲਵ ਸਟੋਰੀ ਦੇ ਬਾਰੇ, ਤੁਹਾਡੀਆਂ ਸਪੋਰਟ ਲੈਟਰਸ ਤੁਹਾਡੇ ਫਰੈਂਡਸ ਤੇ ਫੈਮਿਲੀ ਦੇ ਥਰੂ, ਤੁਹਾਡੀਆਂ ਜਿਹੜੀ ਸਪੋਰਟ ਲੈਟਰਸ ਹੈਗੀਆਂ ਉਹ ਤੁਹਾਡੇ ਫਰੈਂਡਸ ਦੇਣਗੇ ਜਾਂ ਫਿਰ ਤੁਹਾਡੀ ਫੈਮਿਲੀ ਦੇਣਗੀਆਂ। ਉਸ ਤੋਂ ਬਾਅਦ ਫਿਰ ਤੁਹਾਡੀਆਂ ਆਪਸ ਦੇ ਵਿੱਚ ਫੋਟੋਜ਼, ਤੁਹਾਡੇ ਆਪਸ ਦੇ ਵਿੱਚ ਟੈਕਸਟ ਮੈਸੇਜਸ, ਤੁਹਾਡੀਆਂ ਆਪਸ ਦੇ ਵਿੱਚ ਫੋਨ ਕਾਲਸ। ਤੇ ਜੇ ਤੁਹਾਡੇ ਕੋਲ ਕੋਈ ਇਨਫ ਜ਼ਿਆਦਾ ਪ੍ਰੂਫ ਨਹੀਂ ਹੀ ਹੈਗਾ ਆਪਣਾ ਰਿਲੇਸ਼ਨਸ਼ਿਪ ਸ਼ੋਅ ਕਰਨ ਦੇ ਲਈ, ਤਾਂ ਫਿਰ ਇਹਦੇ ਵਿੱਚ ਤੁਹਾਡੀ ਰਿਫਿਊਜ਼ਲ ਆ ਸਕਦੀ ਹੈ। ਜੇ ਤੁਹਾਡੇ 'ਚੋਂ ਕੋਈ ਵੀ ਆਪਣੇ ਪਾਰਟਨਰ ਨੂੰ ਸਪਾਂਸਰ ਕਰਨਾ ਚਾਹੁੰਦਾ ਹੈਗਾ ਤੇ ਆਪਣੀ ਐਪਲੀਕੇਸ਼ਨ ਲਵਾਉਣਾ ਚਾਹੁੰਦਾ ਹੈਗਾ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ at the rate blaw Professional Corporation। ਸਾਡੀਆਂ ਕੰਟੈਕਟ ਡਿਟੇਲਸ ਥੱਲੇ ਡਿਸਕ੍ਰਿਪਸ਼ਨ 'ਚ ਦਿੱਤੀਆਂ ਹੋਈਆਂ ਨੇ। Thank you so much.